ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਉਮੀਦਵਾਰਾਂ ਨੇ ਬਿਨਾਂ ਪਾਰਟੀ ਸਿੰਬਲ ਆਜ਼ਾਦ ਤੌਰ ਤੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਹਿੱਸਾ ਲਿਆ। ਸਾਰੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਇਸ ਮੌਕੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਖੁਦ ਉਮੀਦਵਾਰਾਂ ਨਾਲ ਮੌਜੂਦ ਰਹੇ ਅਤੇ ਵੱਡੀ ਗਿਣਤੀ ਵਿੱਚ ਪਾਰਟੀ ਵਰਕਰਾਂ ਅਤੇ ਸਮਰਥਕਾਂ ਨਾਲ ਜੋਸ਼ ਅਤੇ ਉਤਸ਼ਾਹ ਨਾਲ ਸ਼ਮੂਲੀਅਤ ਕੀਤੀ। ਨਾਮਜ਼ਦਗੀ ਦਾਖਲ ਕਰਨ ਦੌਰਾਨ ਇਲਾਕੇ ਵਿੱਚ ਰਾਜਨੀਤਿਕ ਮਾਹੌਲ ਗਰਮਾਇਆ ਅਤੇ ਲੋਕਾਂ ਦਾ ਉਮੀਦਵਾਰਾਂ ਪ੍ਰਤੀ ਭਾਰੀ ਉਤਸ਼ਾਹ ਅਤੇ ਭਰੋਸਾ ਦਿਖਾਈ ਦਿੱਤਾ। ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਕਿਹਾ ਕਿ ਉਹਨਾਂ ਦੇ ਉਮੀਦਵਾਰ ਲੋਕਾਂ ਦੀ ਭਲਾਈ ਅਤੇ ਵਿਕਾਸ ਲਈ ਕੰਮ ਕਰਨ ਆਏ ਹਨ ਅਤੇ ਲੋਕਾਂ ਦਾ ਸਮਰਥਨ ਉਹਨਾਂ ਦੀ ਜਿੱਤ ਵਿੱਚ ਮਦਦ ਕਰੇਗਾ।
ਬਲਾਕ ਸੰਮਤੀ ਦੇ ਨੇ ਤੇ ਤਿੰਨ ਜ਼ੋਨ ਸੁਲਤਾਨਪੁਰ ਲੋਧੀ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਨੇ, ਤੇ ਸਾਡੀ ਸਾਰੀ ਟੀਮ ਵੱਲੋਂ ਤੀਹ ਦੇ ਤੀਹ ਦੇ ਉੱਤੇ ਕੈਂਡੀਡੇਟ ਖੜੇ ਕੀਤੇ ਗਏ ਆ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਉੱਤੇ ਕੈਂਡੀਡੇਟ ਕੀਤੇ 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 ਗਏ ਆ। ਜ਼ਿਲ੍ਹਾ ਪ੍ਰੀਸ਼ਦ ਵਾਲਿਆਂ ਨੇ ਆਪਣੀ ਨਾਮਜ਼ਦਗੀ ਭਰ ਲਈ, ਕਪੂਰਥਲੇ ਵਾਲੇ ਜ਼ੋਨ ਵਾਲਿਆਂ ਨੇ ਨਾਮਜ਼ਦਗੀ ਭਰ ਲਈ, ਫੱਤੂ ਢੀਂਗੇ ਵਾਲਿਆਂ ਨੇ ਭਰ ਲਈ, ਤਾਂ ਹੁਣ ਸੁਲਤਾਨਪੁਰ ਵਾਲੀ ਸਾਰੀ ਸੰਗਤ, ਸਾਰੇ ਕੈਂਡੀਡੇਟ ਆ ਕੇ ਤੇ ਆਪਣੀ ਨਾਮਜ਼ਦਗੀ ਭਰ ਰਹੇ ਆ।
ਅ, ਬਿਨਾਂ ਸਿੰਬਲ ਤੋਂ ਅ, ਆਪਣੇ ਧੜੇ ਨੂੰ ਰਿਪਰੈਜ਼ੈਂਟ ਕਰ ਰਹੇ ਹੋ?
ਯਾਰ, ਬਗੈਰ ਸਿੰਬਲ ਤੋਂ ਤਾਂ ਕੁਝ ਨਹੀਂ ਹੁੰਦਾ, ਪਰ ਸਾਡੇ ਕੋਲ ਰਾਣੇ ਵਾਲਾ ਸਿੰਬਲ ਆ। ਸੋ ਕਿਸੇ ਪਾਰਟੀ ਦਾ ਕੋਈ ਸਿੰਬਲ ਨਹੀਂ, ਸਾਰੇ ਆਜ਼ਾਦ ਇਕੱਠੇ ਹੋ ਕੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਤੇ ਆਜ਼ਾਦ ਧੜੇ ਦੇ ਉੱਤੇ ਸੁਲਤਾਨਪੁਰ ਵਾਲਿਆਂ ਨੇ ਐਮਐਲਏ ਬਣਾਇਆ ਤੇ ਹੁਣ ਆਜ਼ਾਦ ਧੜੇ ਦੇ ਉੱਤੇ ਹੀ ਲੋਕ ਮੇਰੇ ਕੈਂਡੀਡੇਟਾਂ ਨੂੰ ਵੋਟਾਂ ਪਾ ਕੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜ਼ਿੰਮੇਵਾਰੀ ਦੇਣਗੇ।
ਨਾਮਜ਼ਦਗੀਆਂ 'ਚ ਸਮਰਥਕਾਂ ਦਾ ਕਿਵੇਂ ਦਾ ਉਤਸ਼ਾਹ ਹੈ?
ਬਹੁਤ ਵਧੀਆ ਉਤਸ਼ਾਹ ਆ। ਤੁਸੀਂ ਇਹ ਵੇਖ ਲਓ ਵੀ ਆਜ਼ਾਦ ਹੁੰਦੇ ਹੋਏ ਤੀਹ ਕੈਂਡੀਡੇਟ ਵਧੀਆ ਚੁਣ ਚੁਣ ਕੇ ਮੇਰੀ ਟੀਮ ਨੇ ਦਿੱਤੇ ਆ। ਇਹ ਕੈਂਡੀਡੇਟ ਰਾਣੇ ਨੇ ਨਹੀਂ ਫਾਈਨਲ ਕੀਤੇ, ਇਹ ਪਿੰਡਾਂ ਦੀਆਂ ਜਿਹੜੀਆਂ ਜ਼ੋਨ ਬਣੇ ਆ ਉਹਨਾਂ ਚੋਂ ਸਾਰਿਆਂ ਨੇ ਇਕੱਠੇ ਹੋ ਕੇ ਫਾਈਨਲ ਕੀਤੇ ਆ, ਚਾਹੇ ਬਲਾਕ ਸੰਮਤੀ ਵਾਲੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਵਾਲੇ। ਤੇ ਜਦੋਂ ਲੋਕਾਂ 'ਚ ਉਤਸ਼ਾਹ ਆ ਤੇ ਫਿਰ ਮਾਲਕ ਨੇ ਤਾਂ ਕਿਰਪਾ ਕਰਨੀ ਕਰਨੀ।
ਮੁੱਦੇ ਕਿਹੜੇ ਹੋਣਗੇ ਮੁੱਦੇ?
ਵੇਖੋ, ਮੁੱਦੇ ਬਲਾਕ ਸੰਮਤੀ ਦੇ ਵਿੱਚ ਇਲਾਕੇ ਦੀ ਪਿੰਡਾਂ ਦੀ ਡਿਵੈਲਪਮੈਂਟ ਤੇ ਪਿੰਡਾਂ ਦੇ ਵਿੱਚ ਜਿਹੜੇ ਹੋਣ ਵਾਲੇ ਬਾਕੀ ਕੰਮ ਨੇ ਉਹ ਸਿਰੇ ਚੜਾਏ ਜਾਣਗੇ।